ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਪਤਾ ਕਿ ਅੱਜ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਸ਼ੁਰੂ ਕੀਤੀ ਹੈ ਲਹਿਰ, ਉਹਦੇ ਤਹਿਤ ਸਾਡੇ ਪੰਜਾਬ ਦੇ ਹੈਲਥ ਮਿਨਿਸਟਰ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਸੀ, ਉਹਦੇ ਮੈਂਬਰ ਨੇ ਔਰ ਇਹ ਉਹਦੇ ਨਾਲ ਜੁੜੀਆਂ ਸਾਰੀਆਂ ਸਿਹਤ ਸਹੂਲਤਾਂ ਜਾਂ ਉਹਦੇ ਨਾਲ ਮੈਡੀਸਨ ਨਾਲ ਜੁੜੀਆਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਇਹ ਹੈਂਡਲ ਕਰ ਰਹੇ। ਸੋ ਅੱਜ ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਸਾਡੇ ਸਾਰਿਆਂ ਦੇ ਨਾਲ, ਸਾਰੇ ਅਧਿਕਾਰੀਆਂ ਦੇ ਨਾਲ, ਸਾਰੇ ਮੈਡੀਕਲ ਅਧਿਕਾਰੀਆਂ ਦੇ ਨਾਲ, ਹਸਪੀਟਲਾਂ ਵਾਲੇ, ਸਾਡੇ ਸਿਵਲ ਸਰਜਨ ਵਗੈਰਾ ਸਾਰਿਆਂ ਨਾਲ ਮੀਟਿੰਗ ਕੀਤੀ ਹੈ। ਸੋ ਪਹਿਲਾਂ ਤਾਂ ਮੈਂ ਉਹਨਾਂ ਨੂੰ welcome ਕਹਿੰਦਾ, ਜੀ ਆਇਆਂ ਕਹਿੰਦਾ ਕਿ ਅੰਮ੍ਰਿਤਸਰ ਆਏ ਆ। ਹੁਣ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਅੱਜ ਦੀ ਮੀਟਿੰਗ ਦਾ ਸਾਰਾ ਮੰਤਵ ਜਿਹੜਾ ਤੁਹਾਨੂੰ ਸਮਝਾਉਣਗੇ ਸਾਡੇ ਡਾਕਟਰ ਬਲਬੀਰ ਸਿੰਘ ਜੀ, ਹੈਲਥ ਮਿਨਿਸਟਰ ਪੰਜਾਬ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਧਾਲੀਵਾਲ ਸਾਹਿਬ। ਅ, ਅੱਜ ਦੀ ਜਿਹੜਾ ਮੇਰਾ ਇਹ ਵਿਜ਼ਿਟ ਹੈ ਦੇ ਅ, ਦੋ, ਐਕਚੁਅਲੀ ਤਿੰਨ ਜਿਹੜੇ ਪਰਪਸ ਹੈਗੇ ਆ ਜੀ। ਇੱਕ ਤਾਂ ਹੈਗਾ ਕਿ ਜਿਹੜਾ ਯੁੱਧ ਨਸ਼ੇ ਵਿਰੁੱਧ ਵਿੱਚ ਜਿਹੜਾ ਸਿਹਤ ਮਹਿਕਮਾ ਕੀ ਕੰਮ ਕਰ ਰਿਹਾ, ਉਹਦੇ ਬਾਰੇ ਉਹਦਾ ਰਿਵਿਊ ਕਰਨਾ। ਦੂਜਾ, ਜਿਹੜੇ ਹੁਣ ਅੱਗੇ ਬਰਸਾਤ ਦਾ ਮੌਸਮ ਆ ਰਿਹਾ, ਜਿਹੜੀਆਂ ਮੱਖੀਆਂ, ਮੱਛਰਾਂ ਔਰ ਗੰਦੇ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ, ਉਹਦੇ ਨਾਲ ਉਹਦੀ ਰੋਕਥਾਮ ਕਰਨਾ, ਕਿਉਂਕਿ ਪਿਛਲੀ ਵਾਰੀ ਸਾਡੇ ਪੰਜਾਬ ਦੇ ਵਿੱਚ ਅ, ਪੰਜਾਹ ਪਰਸੈਂਟ ਤੋਂ ਜ਼ਿਆਦਾ ਰਿਡਕਸ਼ਨ ਹੋਈ ਸੀ ਡੈਂਗੀ ਡੈਂਗੀ ਦੇ ਪੇਸ਼ੈਂਟ ਵਿੱਚ। ਔਰ ਇਸੇ ਤਰ੍ਹਾਂ ਜਿਹੜੀ ਡਾਇਰੀਅਲ ਹੈ ਵੀ ਕੁਝ ਇੱਕ ਏਰੀਆਜ਼ ਹੁੰਦੇ ਆ ਜਿੱਥੇ ਹਰ ਸਾਲ ਹੁੰਦਾ, ਜਿਵੇਂ ਤੁਹਾਡੇ ਛੇਹਰਟਾ ਦਾ ਏਰੀਆ ਹੈਗਾ, ਉਹ ਉਹਦੇ ਬਾਰੇ ਸਾਰਾ ਰਿਵਿਊ ਕਰਨਾ। ਤੇ ਤੀਜਾ ਸੀਗਾ ਕਿ ਸਾਡੇ ਇੱਕ ਬਹੁਤ ਵੱਡੀ ਜਿਹੜੀ ਹੈਗੀ ਆ, ਅਸੀਂ ਜਿਹੜੀ ਜਿਵੇਂ ਪਹਿਲੀ ਮਾਰਚ ਤੋਂ ਸ਼ੁਰੂ ਕੀਤਾ ਸੀਗਾ ਸ਼੍ਰੀ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਜੀ ਨੇ, ਉਹਦੇ 'ਚ ਅ, ਉਹਨਾਂ ਨੇ ਪਹਿਲਾਂ ਉਸਲੇ ਅਨਾਉਂਸ ਵੀ ਕੀਤਾ ਸੀ ਤੇ ਉਹ ਟਾਈਮ ਹੁਣ ਆ ਗਿਆ ਹੈਗਾ ਕਿ ਪਹਿਲੀ ਮਈ ਤੋਂ ਕਰਾਂਗੇ, ਕਿਉਂਕਿ ਪਹਿਲਾਂ ਵਾਢੀ ਹੁੰਦੀ ਸੀ। ਜਿਹੜਾ ਇੱਕ ਪਬਲਿਕ ਆਊਟਰੀਚ, ਜਿਹੜਾ ਕਿ ਯੂਥ ਤੱਕ ਪਹੁੰਚ ਕਰਨੀ, ਪਿੰਡਾਂ ਤੱਕ ਪਹੁੰਚ ਕਰਨੀ, ਯੂਥ ਦੇ ਨਾਲ ਇੱਕ ਡਾਇਲੌਗ ਕਰਨਾ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਨਾ। ਉਹਦੇ 'ਚ ਦੋ ਜਿਹੜੀਆਂ ਤਿੰਨ ਇਵੈਂਟਸ ਹੈ। ਇੱਕ ਜਿਹੜੀ ਤਾਂ ਡੀ ਐਡਿਕਸ਼ਨ ਤੇ ਰੀਹੈਬ ਸੈਂਟਰ ਨੂੰ ਵਿਜ਼ਿਟ ਕਰਨਾ, ਉਹ ਮੁਹਾਲੀ 'ਚ ਹੈ। ਇੱਥੇ ਜਿਹੜੀ ਯੂਥ ਨਾਲ ਇੰਗੇਜਮੈਂਟ ਹੈ ਤੇ ਉਹਨਾਂ ਪਿੰਡਾਂ ਵਿੱਚ ਜਾਣਾ ਤੇ ਇਕੱਲੇ ਇਕੱਲੇ ਪਿੰਡ ਤੱਕ ਪਹੁੰਚਾਂਗੇ ਜੀ ਅਸੀਂ। ਉਹਦੇ ਵਾਸਤੇ ਉਹਨਾਂ ਨੇ ਇੱਕ ਪੈਰਲਲ ਜਿਹੜਾ ਸਾਡਾ ਪਾਰਟੀ ਦਾ ਸਟਰਕਚਰ ਵੀ ਆ, ਉਹ ਆਪਸ ਕੋਆਰਡੀਨੇਸ਼ਨ ਦੇ ਨਾਲ ਤੇ ਸਾਰੇ ਵਿੰਗ ਜਿਹੜੇ, ਸਾਡੀ ਸਾਰੀ ਟੀਮ ਜਿਹੜੀ ਹੈਗੀ ਆ, ਚਾਹੇ ਅ, ਅਸੀਂ ਦੋਨੋਂ ਜਣੇ ਬੈਠੇ ਆ ਜੀ, ਸਾਡੇ ਉੱਪਰ ਜਿਵੇਂ ਐਮਐਲਏ, ਸਾਰੇ ਅਫਸਰ ਸਾਹਿਬਾਨ ਹੈ, ਉਹ ਟੀਮ ਆਈ ਹੋਈ ਹੈ, ਸਾਰਾ ਰਿਵਿਊ ਕਰਨਾ। ਮੈਂ ਵੀ ਜਾਣਾ ਜੀ ਉਹਨੇ ਖਾਲਸਾ ਕਾਲਜ। ਤੇ ਆਪਣਾ ਅਸੀਂ ਸਾਡਾ ਮੈਸੇਜ ਬੜਾ ਕਲੀਅਰ ਹੈ ਜੀ ਸਾਡੇ ਅ, ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਜੀ ਦਾ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ। ਉਹਦੇ ਵਾਸਤੇ ਪਹਿਲੀ ਗੱਲ ਤਾਂ ਇਹ ਆ ਕਿ ਇਹ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਜਿਹੜੀ ਪੰਜਾਬ ਦੇ ਵਿੱਚ ਨਸ਼ਿਆਂ ਦੀ ਸਮੱਸਿਆ ਆਈ ਆ ਜਾਂ ਗੈਂਗਸਟਰ ਦੀ ਸਮੱਸਿਆ ਆਈ ਆ, ਅੱਤਵਾਦ ਦੀ ਸਮੱਸਿਆ ਆਈ ਆ, ਉਹ ਸਿਆਸੀ ਪੁਸ਼ਤ ਪਨਾਹੀ ਕਰਕੇ ਆਈ ਆ। ਪਹਿਲਾ ਕੰਮ ਤਾਂ ਸਾਡੇ ਲੀਡਰਾਂ ਨੇ ਇਹ ਕੀਤਾ ਕਿ ਸਿਆਸੀ ਪੁਸ਼ਤ ਪਨਾਹੀ ਖਤਮ ਕਰਤੀ ਤੇ ਦੂਜਾ ਕੰਮ ਜਿਹੜਾ ਹੈਗਾ, ਉਹ ਹੈਗਾ ਕਿ ਇੱਕ ਨੀਅਤ ਹੋਵੇ ਤੇ ਨੀਤੀ ਹੋਵੇ। ਨੀਅਤ ਸਾਫ਼ ਹੈ, ਸਾਰਿਆਂ ਨੂੰ ਐਵੀਡੈਂਟ ਹੈ ਔਰ ਇੱਕ ਨੀਤੀ ਬਣਾਈ ਆ। ਉਹ ਨੀਤੀ ਬਾਰੇ ਮੈਂ ਹੁਣ ਗੱਲ ਕਰਦਾ। ਨੀਤੀ ਇਹ ਆ ਵੀ ਜਿਹੜਾ ਬੰਦਾ ਨਸ਼ਾ ਕਰਦਾ, ਕਿਸੇ ਨਾ ਕਿਸੇ ਵਜ੍ਹਾ ਨਾਲ ਦਲਦਲ 'ਚ ਫਸ ਗਿਆ। ਜੇ ਉਹ ਟੀਕੇ ਲਾਂਦਾ ਹੈ ਤਾਂ ਉਹਦੇ ਟੀਕੇ ਬੰਦ ਕਰਾ ਕੇ ਉਹਨੂੰ ਪਹਿਲਾਂ ਅਸੀਂ ਲਿਕੁਇਡ ਮੈਥਾਡੋਨ ਹੁੰਦੀ ਆ, ਨੱਕ 'ਚ ਪਾਉਂਦੇ ਆ ਦਵਾਈ, ਉਹ ਸ਼ੁਰੂ ਕਰਾ ਰਹੇ ਆ, ਜਾਂ ਉਹਨੂੰ ਓਰਲ ਸਬਸਟੀਟਿਊਸ਼ਨ ਥੈਰੇਪੀ ਤੇ ਲੈ ਕੇ ਆਣਾ। ਤੇ ਨਾਲ ਹੀ ਡੀ ਐਡਿਕਸ਼ਨ ਸੈਂਟਰ ਦੇ ਨਾਲ ਰੀਹੈਬਿਲਿਟੇਸ਼ਨ ਸੈਂਟਰ ਬਣਾਏ ਆ ਸਾਰੇ ਜ਼ਿਲ੍ਹਿਆਂ ਦੇ ਵਿੱਚ, ਔਰ ਜਿਹੜੀ ਬੈੱਡ ਕਪੈਸਿਟੀ ਵਧਾਈ ਆ ਵੀ ਡੀ ਐਡਿਕਸ਼ਨ ਦੇ ਵਿੱਚ ਪੰਜ ਹਜ਼ਾਰ ਬੈੱਡ ਉਹਨਾਂ ਨੇ ਕਿਹਾ ਸੀ ਜਦ ਮੈਨੂੰ ਹੁਕਮ ਹੋਇਆ ਸੀ ਵਧਾ ਦਿਓ, ਲੇਕਿਨ ਮੈਂ ਤਿਆਰੀ ਹੋਰ ਵੀ ਕੀਤੀ ਹੋਈ ਆ। ਬੈੱਡਸ ਦੀ ਕਮੀ ਨਹੀਂ ਆਉਣ ਦਿੱਤੀ ਜਾਏਗੀ, ਡੀ ਐਡਿਕਸ਼ਨ ਹੋਏਗੀ ਸਭ ਦੀ। ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਅ, ਗੋਲੀਆਂ ਤੇ ਲੈ ਕੇ ਆਵਾਂਗੇ। ਉਹਦੇ ਨਾਲ ਇੱਕ ਤਾਂ ਓਵਰਡੋਜ਼ ਡੈਥ ਹੋਣੀਆਂ ਬੰਦ ਹੋਣਗੀਆਂ, ਦੂਜੇ ਨੰਬਰ ਤੇ ਜਿਹੜਾ ਤੁਹਾਡਾ ਕਾਲਾ ਪੀਲੀਆ ਜਾਂ ਏਡਜ਼ ਵਰਗੀਆਂ ਬਿਮਾਰੀਆਂ ਨਹੀਂ ਹੋਣਗੀਆਂ, ਹਾਰਮ ਰਿਡਕਸ਼ਨ ਹੋਏਗੀ। ਦੂਜੇ ਨੰਬਰ ਤੇ ਹੈਗਾ ਕਿ ਅਸੀਂ ਜਿਹੜਾ ਬੰਦਾ ਨਸ਼ਾ ਕਰਦਾ ਉਹ ਦੱਸਦਾ ਨਹੀਂ ਕਿਸੇ ਨੂੰ, ਸਟਿਗਮਾ ਹੈ, ਉਹਦੇ ਵਾਸਤੇ ਅਸੀਂ ਨਾਰਕੋਟਿਕ ਅਨੋਨਿਮਸ, ਅਲਕੋਹਲਿਕ ਅਨੋਨਿਮਸ ਨਾਲ ਮਿਲ ਕੇ ਹਰ ਪਿੰਡ ਦੇ ਵਿੱਚ, ਹਰ ਮਹੱਲੇ ਦੇ ਵਿੱਚ, ਹਰ ਡੀ ਐਡਿਕਸ਼ਨ ਤੇ ਰੀਹੈਬ ਸੈਂਟਰ ਦੇ ਨਾਲ ਇੱਕ ਜਿਹੜਾ ਹੈਗਾ ਨ- ਉਹ ਇੱਕ ਸਪੋਰਟ ਗਰੁੱਪ ਬਣਾ ਰਹੇ ਆ, ਜਿਹੜਾ ਕਿ ਯੂਥ ਪਹਿਲਾਂ ਨਸ਼ੇ ਕਰਦਾ ਸੀ, ਛੱਡਿਆ ਹੋਇਆ, ਜਾਂ ਜਿਹੜਾ ਕੋਈ ਵੀ ਨੌਜਵਾਨ, ਕੋਈ ਐਕਸ ਸਰਵਿਸਮੈਨ, ਕੋਈ ਟੀਚਰ, ਕੋਈ ਹੋਰ ਬੱਚਾ, ਸਮਾਜ ਦੇ ਵਿੱਚ ਚੰਗਾ ਬੰਦਾ, ਕੋਈ ਐਨਜੀਓ ਜਿਹੜਾ ਇਹ ਕੰਮ ਕਰਨਾ ਚਾਹੁੰਦੀ ਹੈ, ਉਹਨਾਂ ਦੇ ਸਪੋਰਟ ਗਰੁੱਪ ਬਣਾ ਰਹੇ ਆ ਤਾਂ ਕਿ ਉਹਨਾਂ ਨੂੰ ਇਹ ਨਾ ਲੱਗੇ ਉਹਨਾਂ ਨੂੰ ਡਿਸਕਾਰਡ ਕੀਤਾ ਹੋਇਆ ਸੀ। ਉਹਨਾਂ ਨੂੰ ਡਿਸਕਾਰਡ ਨਹੀਂ ਕਰਨਾ, ਉਹਨਾਂ ਨੂੰ ਲੈ ਕੇ ਆਓ, ਉਹਨਾਂ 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 ਵਾਸਤੇ ਮੋਰਲ ਸਪੋਰਟ ਕਰੋ। ਤੇ ਇਹ ਜਿਹੜੀ ਕੰਪਰੀਹੈਂਸਿਵ ਸਟ੍ਰੈਟਜੀ ਆ ਕਿ ਉਹਨਾਂ ਵਾਸਤੇ ਸਪੋਰਟ ਗਰੁੱਪ ਹੋਵੇ, ਟ੍ਰੀਟਮੈਂਟ ਦੀ ਫੈਸਿਲਿਟੀ ਹੋਵੇ। ਸਭ ਤੋਂ ਵੱਡੀ ਗੱਲ ਹੈ ਕਿ ਜਿਸ ਤਰ੍ਹਾਂ ਤੁਹਾਡੇ ਸਨ ਫਾਊਂਡੇਸ਼ਨ ਤੇ ਹੋਰ ਜਿਹੜੇ ਗਵਰਨਮੈਂਟ ਦਾ ਡਿਪਾਰਟਮੈਂਟ ਹੈ, ਹੋਰ ਬਹੁਤ ਸਾਰੇ ਐਨਜੀਓ ਨਾਲ ਮਿਲ ਕੇ ਸਕਿੱਲ ਡਿਵੈਲਪਮੈਂਟ ਸੈਂਟਰ, ਜਿਹੜੇ ਕਿ ਉਹਦਾ ਇਨ ਹਾਊਸ ਉਹਦਾ ਪਾਰਟ ਹੈ, ਉਹਦਾ ਹਿੱਸਾ ਹੈ ਜੀ, ਉਹ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਜਿਹੜਾ ਹੈਗਾ ਉਹਨਾਂ ਨੂੰ ਕੰਮ ਤੇ ਲਾਣਾ ਹੈ। ਤੇ ਜਿਹੜੇ ਦੂਜੇ ਪਾਸੇ ਜਿਹੜੇ ਬੰਦੇ ਨਸ਼ਾ ਕਰਨ ਵਾਲੇ ਆ, ਸੌਰੀ, ਵੇਚਣ ਵਾਲੇ ਆ, ਜਿਹੜੇ ਸਮਗਲਰ ਹੈ, ਉਹਨਾਂ ਵਾਸਤੇ ਜਿਹੜਾ ਹੈਗਾ ਪੁਲਿਸ ਤੁਹਾਡੇ ਸਾਹਮਣੇ ਸਖਤੀ ਕਾਰਵਾਈ ਕਰ ਰਹੀ ਆ। ਹਰ ਸਖਤ ਤੋਂ ਸਖਤ ਕਾਰਵਾਈ ਹੋਏਗੀ। ਜਿਹੜਾ ਬੰਦਾ ਨਸ਼ੇ ਦੀ ਗੋਲੀ ਲੈ ਕੇ ਆਪਣਾ ਕੰਮ ਕਰੇਗਾ, ਉਹਨੂੰ ਸ਼ਾਬਾਸ਼ੀ ਦੇਵਾਂਗੇ। ਨਸ਼ਾ ਛੱਡੇਗਾ, ਉਹਨੂੰ ਵਧਾਈਆਂ ਦੇਵਾਂਗੇ, ਉਹਦੇ ਮ- ਉਹਨਾਂ ਨੂੰ ਉਹਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ, ਉਹਨੂੰ ਕੋਈ ਨਾ ਕੋਈ ਰੁਜ਼ਗਾਰ ਵਾਸਤੇ ਲੋਨ ਵੀ ਦੇਵੇਗੀ ਸਰਕਾਰ, ਸਬਸਿਡੀ ਵੀ ਦੇਵੇਗੀ, ਉਹਨਾਂ ਪਿੰਡਾਂ ਨੂੰ ਸਪੈਸ਼ਲ ਗ੍ਰਾਂਟਸ ਵੀ ਦਿੱਤੀਆਂ ਜਾਣਗੀਆਂ, ਉਹਨਾਂ ਨੌਜਵਾਨਾਂ ਨੂੰ ਸਪੈਸ਼ਲ ਗ੍ਰਾਂਟਸ ਦਿੱਤੀਆਂ ਜਾਣਗੀਆਂ, ਸਪੈਸ਼ਲ ਸਹੂਲਤਾਂ ਦਿੱਤੀਆਂ ਜਾਣਗੀਆਂ। ਜਿਹੜੇ ਨਸ਼ਾ ਵੇਚਣ ਵਾਲੇ ਆ ਜੀ, ਜੇ ਕੋਈ ਨਸ਼ਾ ਗੋਲੀਆਂ ਲੈ ਕੇ ਸਰਕਾਰੀ ਹਸਪਤਾਲ ਤੋਂ ਵੇਚਦਾ ਹੈਗਾ ਜਾਂ ਨਸ਼ੇ ਦਾ ਵਪਾਰ ਕਰਦਾ ਹੈ, ਉਹਨਾਂ ਵਾਸਤੇ ਪੂਰੀ ਸਖਤੀ ਹੋਏਗੀ। ਜਿਹਨੇ ਇੱਕ ਵੀ ਗੋਲੀ ਵੇਚਤੀ, ਉਹ ਉਹਨੂੰ ਫਿਰ ਗੋਲੀਆਂ ਫ੍ਰੀ ਮਿਲਣੀਆਂ ਬੰਦ ਹੋ ਜਾਣਗੀਆਂ, ਉਹਨੂੰ ਕੋਈ ਹੋਰ ਸਰਕਾਰੀ ਸਬਸਿਡੀ ਨਹੀਂ ਮਿਲੇਗੀ ਔਰ ਉਹਦੇ ਪਿੱਛੇ ਪੁਲਿਸ ਹੋਏਗੀ। ਜਾਂ ਤਾਂ ਪੁਲਿਸ ਉਹਦੇ ਪਿੱਛੇ ਪਿੱਛੇ ਭੱਜ ਰਿਹਾ ਹੋਏਗਾ ਉਹ, ਜਾਂ ਕਿਸੇ ਥਾਣੇ 'ਚ ਕੁੱਟ ਖਾ ਰਿਹਾ ਹੋਏਗਾ, ਜਾਂ ਕਿਸੇ ਜੇਲ੍ਹ 'ਚ ਹੋਏਗਾ, ਜਾਂ ਭੱਜ ਕੇ ਪੰਜਾਬ ਤੋਂ ਬਾਹਰ ਚਲਾ ਜਾਏਗਾ, ਤੇ ਜਾਂ ਫਿਰ ਹੋ ਸਕਦਾ ਕਿ ਜਿਹੜਾ ਸਿਰੇ ਦੀ ਗੱਲ ਆ ਵੀ ਉਹ ਸ਼ਮਸ਼ਾਨ 'ਚ ਪਹੁੰਚ ਜਾਏ। ਸੋ ਇਹ ਦੋ ਰਸਤੇ ਆ। ਅਸੀਂ ਸਾਰੇ ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਸਿੱਧੇ ਰਸਤੇ ਤੇ ਲੈ ਕੇ ਆਣਾ, ਜਿਹੜਾ ਕਿ ਨਸ਼ਾ ਛੱਡਣ ਦਾ, ਕੰਮ ਸਿੱਖਣ ਦਾ, ਕੰਮ ਕਰਨ ਦਾ, ਵਿਆਹ ਕਰਾਉਣ ਦਾ, ਚੰਗੀ ਜ਼ਿੰਦਗੀ ਲੀਡ ਕਰਨ ਦਾ, ਇਸ ਰਸਤੇ ਤੇ ਸਾਰਿਆਂ ਨੂੰ ਪਾਣਾ। ਸੋ ਇਹ ਸਾਡਾ ਮੇਰਾ ਮੇਨ ਮਕਸਦ ਸੀਗਾ। ਦੂਜਾ ਮਕਸਦ ਇਹ ਸੀਗਾ ਕਿ ਜਿਹੜੀਆਂ ਤੁਹਾਡੀਆਂ ਅ, ਜਿਵੇਂ ਮੈਂ ਦੱਸਿਆ ਵੀ ਡੇਂਗੂ ਦੀਆਂ ਬਿਮਾਰੀਆਂ ਜੋ ਕਿ ਮੱਛਰ ਦੇ ਕੱਟਣ ਦੇ ਨਾਲ, ਇਹ ਪਹਿਲੀ ਵਾਰੀ ਆ। ਨਾਰਮਲੀ ਅਸੀਂ ਤੀਹ, ਪੈਂਤੀ, ਚਾਲੀ ਬਰੀਡਿੰਗ ਚੈੱਕਰ ਕਹਿੰਦੇ ਆ, ਉਹ ਘਰ ਘਰ ਜਾ ਕੇ ਚੈੱਕ ਕਰਦੇ ਸੀ ਕਿੱਥੇ ਪਾਣੀ ਖੜਾ, ਉਹ ਕਿੰਨੇ ਘਰਾਂ ਤੱਕ ਪਹੁੰਚ ਸਕਦੇ ਸੀ। ਪੈਂਹਠ ਲੱਖ ਘਰ ਹੈ ਪੰਜਾਬ ਦੇ ਵਿੱਚ, ਮੈਂ ਕਿਹਾ ਪੈਂਹਠ ਲੱਖ ਚੈੱਕ ਕਰਨੇ ਆ।
ਉਹਦੇ ਵਾਸਤੇ ਅਸੀਂ, ਮੇਰੇ ਕੋਲੇ ਪੰਜਾਹ ਹਜ਼ਾਰ ਨਰਸਾਂ, ਤੁਹਾਡੇ ਇੱਥੇ ਤੇਈ ਸੌ ਹੈਗੇ ਜਿਹੜੇ ਪੈਰਾਮੈਡਿਕਸ ਜਿਹਨੂੰ ਅਸੀਂ ਕਹਿੰਦੇ ਆ, ਉਹਨਾਂ ਨੂੰ ਟ੍ਰੇਨਿੰਗ ਦੇ ਦਿੱਤੀ ਜੀ ਬਲੀਡਿੰਗ ਚੈੱਕਰ ਦੀ। ਪਹਿਲਾਂ ਤਿੰਨ ਸੌ ਹੁੰਦੇ ਸੀ, ਤੇਈ ਸੌ ਤਾਂ ਹੋ ਗਿਆ ਸਾਡੇ ਕੋਲੇ ਪੈਰਾਮੈਡਿਕਸ। ਇੰਟਰਨਸ ਨੂੰ, ਡਾਕਟਰਾਂ ਨੂੰ ਟ੍ਰੇਨਿੰਗ ਦੇ ਦਿੱਤੀ, ਢਾਈ ਸੌ ਹਰ ਸਾਲ ਆਉਂਦੇ ਆ। ਇਸੇ ਤਰ੍ਹਾਂ ਜਿਹੜੇ ਤੁਹਾਡੇ ਟੀਚਰਸ ਹੈ, ਉਹ ਘੱਟੋ ਘੱਟ ਵੀ ਜਿਹੜੇ ਤੁਹਾਡੇ ਵੀਹ ਹਜ਼ਾਰ ਹੋਣਗੇ, ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ ਜੀ ਹੁਣ। ਇਸੇ ਤਰ੍ਹਾਂ ਜਿਹੜੇ ਬੱਚੇ ਆ, ਦੋ ਲੱਖ ਬੱਚਿਆਂ ਨੂੰ ਟ੍ਰੇਨਿੰਗ ਦੇਣੀ ਕਿ ਆਪਣਾ ਆਪਣਾ ਘਰ ਦੇਖੋ। ਇਹ ਗੱਲ ਮੈਂ ਕਲੈਰੀਫਾਈ ਕਰਨਾ ਚਾਹੁੰਦਾ ਕਿ ਅਸੀਂ ਬੱਚਿਆਂ ਤੋਂ ਲੇਬਰ ਨਹੀਂ ਕਰਾਣੀ, ਲੇਕਿਨ ਬੱਚਿਆਂ ਦੇ ਘਰ ਦੇ ਵਿੱਚ ਡੈਂਗੀ ਦਾ ਲਾਰਵਾ ਨਾ ਹੋਵੇ, ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਨੂੰ ਜਾਂ ਉਹਨਾਂ ਨੂੰ ਡੈਂਗੀ ਨਾ ਹੋਵੇ, ਇਹ ਤਾਂ ਮੇਰਾ ਖਿਆਲ ਵਧੀਆ ਲਾਡੇਬਲ ਆਬਜੈਕਟਿਵ ਹੈਗਾ ਹੈ। ਤੇ ਇਸ ਤਰ੍ਹਾਂ ਕਰਕੇ ਅਸੀਂ ਪੈਂਹਠ ਲੱਖ ਪਰਿਵਾਰਾਂ ਤੱਕ ਪਹੁੰਚ ਕਰ ਰਹੇ ਹਾਂ। ਔਰ ਡੈਂਗੂ ਦੀ ਜਿਹੜੀ ਹੈਗੀ ਹੈ ਇੰਸੀਡੈਂਸ, ਅਸੀਂ ਹਰ ਸ਼ੁੱਕਰਵਾਰ ਡੈਂਗੂ ਤੇ ਵਾਰ ਕੈਂਪੇਨ ਸ਼ੁਰੂ ਕਰਾਂਗੇ ਮਈ ਦੇ ਵਿੱਚ। ਔਰ ਉਹਦੇ ਵਿੱਚ ਜਿਹੜਾ ਹੋਏਗਾ ਸਾਡਾ ਅ, ਘੱਟੋ ਘੱਟ ਸਾਡਾ ਪਿਛਲੀ ਵਾਰੀ ਪੰਜਾਹ ਪਰਸੈਂਟ ਸੀਗਾ, ਉਹਦੀ ਅੱਸੀ ਪਰਸੈਂਟ ਰਿਡਕਸ਼ਨ। ਮੌਤਾਂ ਜਿਹੜੀਆਂ ਸੀਗੀਆਂ, ਪਹਿਲਾਂ ਚਾਲੀ ਇਕਤਾਲੀ ਹੁੰਦੀਆਂ ਸੀ, ਪਿਛਲੇ ਸਾਲ ਤੇਰਾਂ ਹੋਈਆਂ ਸੀ, ਇਸ ਵਾਰੀ ਕੋਸ਼ਿਸ਼ ਕਰਨੀ ਹੈ ਕਿ ਉਹ ਤਿੰਨ ਵੀ ਨਾ ਹੋਣ ਉਹ। ਸੋ ਇਹ ਸਾਡਾ ਦੂਜਾ ਟਾਰਗੇਟ ਹੈ। ਇਸੇ ਤਰ੍ਹਾਂ ਜਿਹੜੀਆਂ ਡਾਇਰੀਅਲ ਡਿਜ਼ੀਜ਼ਸ ਹੈ, ਅਸੀਂ ਅੱਜ ਮੈਂ ਚੈਲੰਜ ਲੈ ਕੇ ਜਾ ਰਿਹਾ ਇੱਥੋਂ ਵੀ ਜਿਹੜਾ ਛੇਹਰਟਾ ਹੈਗਾ, ਨਾ ਉੱਥੇ ਡੈਂਗੀ ਹੋਣ ਦੇਣਾ, ਨਾ ਚਿਕਨਗੁਨੀਆ ਹੋਣ ਦੇਣਾ। ਸਾਰੇ ਅਫਸਰਾਂ ਨੂੰ ਇੰਸਟਰਕਸ਼ਨਸ ਦੇਤੀਆਂ ਕਿ ਉੱਥੇ ਕੱਲਾ ਕੱਲਾ ਘਰ ਚੈੱਕ ਮਾਰ ਚੈੱਕ ਕਰ ਲਓ, ਸਾਰਿਆਂ ਨੂੰ ਜਾਣਕਾਰੀ ਦੇ ਦਿਓ, ਪਾਣੀ ਦਾ ਸਾਰਾ ਸੋਰਸ ਚੈੱਕ ਕਰ ਲਓ, ਜਿੱਥੇ ਲੋਕ ਪਾਣੀ ਪੀਂਦੇ ਆ ਉੱਥੋਂ ਸੈਂਪਲ ਲੈ ਕੇ ਸਾਰੇ ਟੈਸਟ ਕਰਾ ਲਓ। ਇਹ ਦੋ ਬਿਮਾਰੀਆਂ ਤੇ ਕਾਬੂ ਕਰਨਾ। ਤੀਜਾ ਸਾਡਾ ਇਹ ਆ ਵੀ ਸਾਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਦੋ ਤਿੰਨ ਸਪੌਟ ਹੈਗੇ ਜਿੱਥੇ ਹਰ ਸਾਲ ਡਾਇਰੀਆ ਦੀ ਬਿਮਾਰੀ ਫੈਲਦੀ ਹੈ ਜੀ। ਅਸੀਂ ਸੰਭਾਲਦੇ ਆ ਜਾ ਕੇ, ਲੇਕਿਨ ਲੋਕਾਂ ਨੂੰ ਦਿੱਕਤ ਹੁੰਦੀ ਆ ਵੀ ਵੀਹ ਆ ਗਏ, ਪੰਜਾਹ ਆ ਗਏ, ਕਿਤੇ ਸੌ ਵੀ ਆ ਗਿਆ। ਫਿਰ ਉਹਨਾਂ ਨੂੰ ਹਸਪਤਾਲਾਂ 'ਚ ਲੈ ਕੇ ਜਾਂਦੇ ਆ, ਇਲਾਜ ਕਰਦੇ ਆ, ਮੈਜੋਰਟੀ ਬਚਾ ਲੈਣੇ, ਇੱਕ ਅੱਧੇ ਦੀ ਡੈਥ ਵੀ ਹੋ ਜਾਂਦੀ ਆ। ਸੋ ਉਸ ਤੋਂ ਵੀ ਬਚਾਉਣਾ, ਚਾਹੇ ਕੋਲਰਾ ਹੋਵੇ, ਹੈਪੇਟਾਈਟਸ ਏ ਹੋਵੇ ਜਾਂ ਕੋਈ ਹੋਰ ਬਿਮਾਰੀ ਹੋਵੇ। ਸੋ ਤੀਜਾ ਜਿਹੜਾ ਹੈਗਾ ਉਹ ਸਾਡਾ ਹੈਗਾ ਕਿ ਜਿਹੜਾ ਅ, ਸਾਡੇ ਲੀਡਰ ਆ ਰਹੇ ਆ ਜੀ, ਸਾਡੀ ਨੈਸ਼ਨਲ ਲੀਡਰਸ਼ਿਪ ਆਏਗੀ, ਯੂਥ ਨਾਲ ਡਾਇਲੌਗ ਹੋਏਗਾ, ਪਿੰਡ ਵਿਜ਼ਿਟ ਕਰਨਗੇ, ਉਹ ਉਹ ਵੀ ਜ਼ਿਲ੍ਹਾ ਪ੍ਰਸ਼ਾਸਨ ਤਿਆਰੀ ਕਰ ਰਿਹਾ। ਸੋ ਇਹ ਮੇਰਾ ਮਕਸਦ ਸੀਗਾ ਜੀ। ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।